ਜਾਹਨ ਦੋਸਤੋ ਮੈਂ ਹੋਲਡਰ ਮਦਨ ਸਾਬਕਾ ਸੈਨਿਕ ਕਲਾਈ ਸੋਸਾਇਟੀ ਰਜਿਸਟ੍ਰੇਸ਼ਨ ਨੰਬਰ 1576 ਬਠਿੰਡਾ ਪੰਜਾਬ ਸਭ ਤੋਂ ਪਹਿਲਾਂ ਮੈਂ ਸਾਰੇ ਹੀ ਸਾਬਕਾ ਸੈਨਿਕ ਵੀਰਾਂ ਨੂੰ ਪਿਆਰ ਭਰੀ ਸਤਿ ਸ਼ਕਾਂ ਤੇ ਇਹ ਮੈਂ ਤੁਹਾਡੇ ਸਾਹਮਣੇ ਫਿਰ ਇੱਕ ਨਵਾਂ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋਇਆ ਇਹ ਨੋਟੀਫਿਕੇਸ਼ਨ ਮੇਰੇ ਕੋਲੇ ਅੱਜ ਹੀ ਆਇਆ ਸੀ ਕੁਝ ਵੈਕੈਂਸੀਆਂ ਆਈਆਂ ਨੇ ਜੋ ਆਪਣੇ ਐਕਸ ਸਰਵਿਸਮੈਨ ਪਲੱਸ ਜਿਹੜੇ ਆਪਣੇ ਬੱਚੇ ਨੇ ਉਹ ਇਹਨਾਂ ਨੂੰ ਅਪਲਾਈ ਕਰ ਸਕਦੇ ਨੇ ਪਰ ਉਹਦੇ ਵਾਸਤੇ ਕੁਝ ਸ਼ਰਤਾਂ ਹੈਗੀਆਂ ਜੋ ਮੈਂ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਕਰੂੰਗਾ ਸਭ ਤੋਂ ਪਹਿਲਾਂ ਮੈਂ ਜਾਣਕਾਰੀ ਇਹ ਦੇਣਾ ਚਾਹੁੰਦਾ ਲਾ ਵੀ ਇਹ ਵੈਕੈਂਸੀਆਂ ਆਈਆਂ ਕਿਹੜੀਆਂ ਨੇ ਇਹ IDBI ਬੈਂਕ IDBI ਬੈਂਕ ਦੇ ਵਿੱਚ ਇਹ ਵੈਕੈਂਸੀਆਂ ਆਈਆਂ ਨੇ ਤੁਹਾਨੂੰ ਸਾਰਿਆਂ ਨੂੰ ਪਤਾ ਇੰਡਸਟਰੀਅਲ ਡਿਵੈਲਪਮੈਂਟ ਬੈਂਕ ਆਫ ਇੰਡੀਆ ਜਿਹੜਾ ਇਹਨੂੰ ਸਟੈਬਲਿਸ਼ ਕੀਤਾ ਸੀ 1964 ਈਸਵੀ ਵਿੱਚ ਇਹ ਬੈਂਕ ਦੀ ਸਟੈਬਲਿਸ਼ਨ ਹੋਈ ਸੀ ਉਸ ਟਾਈਮ ਤੇ ਉਸ ਨੂੰ ਇਸ ਬੈਂਕ ਨੂੰ ਆਈ ਡੀ ਬੀ ਆਈ ਨਹੀਂ ਕਹਿੰਦੇ ਸੀ ਡੀ ਐਫ ਆਈ ਕਹਿੰਦੇ ਸੀ ਡਿਪਲੋਇਮੈਂਟ ਫਾਈਨੈਂਸ਼ੀਅਲ ਇੰਸਟੀਟਿਊਟ ਤੇ ਪਰ ਬਾਅਦ ਦੇ ਵਿੱਚ ਇਹਨੂੰ ਰੀਨੇਮ ਦਿੱਤਾ ਗਿਆ 2018 ਦੇ ਵਿੱਚ 2018 ਦੇ ਵਿੱਚ ਇਹ ਆਈ ਡੀ ਬੀ ਆਈ ਬੈਂਕ ਦੇ ਨਾਂ ਤੇ ਪਰਚੂਟ ਹੋਇਆ ਤੇ ਇਹ ਮੈਂ ਇਸ ਲਈ ਤੁਹਾਨੂੰ ਦੱਸ ਰਿਹਾ ਨੇ ਕਿ ਜਦੋਂ ਕੋਈ ਵੀ ਆਪਾਂ ਕਿਸੇ ਚੀਜ਼ ਨੂੰ ਕਿਸੇ ਚੀਜ਼ ਵਾਸਤੇ ਅਪਲਾਈ ਕਰਦੇ ਹਾਂ ਤੇ ਉਹਦੇ ਵਾਸਤੇ ਥੋੜੀ ਜੀ ਨੌਲੇਜ ਹੋਣੀ ਜ਼ਰੂਰੀ ਹੈ ਲੈ ਵੀ ਇਹ ਚੀਜ਼ ਕਦੋਂ ਖੜੀ ਹੋਈ ਹੈ ਤੇ ਕਦੋਂ ਇਹਨੂੰ ਅੱਗੇ ਨਵੀਂ ਨਿਯਮ ਦਿੱਤਾ ਗਿਆ ਤੇ ਅਸਲੀ ਮੈਂ ਇਹ ਕਰਦੇ ਆ ਤੇ ਸਭ ਤੋਂ ਪਹਿਲਾਂ ਜੀ ਇਹਦੇ ਵਿੱਚ ਆਈਡੀ ਬੀਆਈ ਬੈਂਕ ਦੇ ਵਿੱਚ ਜੂਨੀਅਰ ਅਸਿਸਟੈਂਟ ਮੈਨੇਜਰ ਗ੍ਰੇਡ ਓ ਦੀਆਂ ਪੋਸਟਾਂ ਆਈਆਂ ਹੋਈਆਂ ਨੇ ਇੱਕ ਵਾਰ ਫਿਰ ਮੈਂ ਤੁਹਾਨੂੰ ਦੱਸ ਰਿਹਾ ਆ ਆਈਡੀ ਬੀਆਈ ਬੈਂਕ ਦੇ ਵਿੱਚ ਜੂਨੀਅਰ ਅਸਿਸਟੈਂਟ ਮੈਨੇਜਰ ਗ੍ਰੇਡ ਓ ਦੀਆਂ ਪੋਸਟਾਂ ਆਈਆਂ ਹੋਈਆਂ ਨੇ ਟੋਟਲ ਵੈਕੈਂਸੀਆਂ ਨੇ 676 ਟੋਟਲ ਵੈਕੈਂਸੀਆਂ ਆਈਆਂ ਹੋਈਆਂ ਨੇ 676 ਇਹਦੇ ਵਿੱਚ ਐਕ ਸਰਵਿਸਮੈਨ ਪਲੱਸ ਜਿਹੜੇ ਆਪਣੇ ਬੱਚੇ ਨੇ ਉਹ ਦੋਨੋਂ ਹੀ ਅਪਲਾਈ ਕਰ ਸਕਦੇ ਨੇ ਜਿਹੜੀਆਂ 676 ਵੈਕੈਂਸੀਆਂ ਨੇ ਉਹਨਾਂ ਵਿੱਚ ਜੋ ਕੁਝ ਵੰਡ ਕੀਤੀ ਗਈ ਹੈ ਉਹ ਵੰਡ ਇਸ ਪ੍ਰਕਾਰ ਹੈ ਜਿਹੜੇ ਜਰਨਲ ਕੈਟਾਗਰੀ ਦੇ ਹੈਗੇ ਨੇ ਉਹਨਾਂ ਵਾਸਤੇ ਜਿਹੜੀਆਂ ਵੈਕੈਂਸੀਆਂ ਰੱਖੀਆਂ ਹਨ ਉਹ 271 ਵੈਕੈਂਸੀਆਂ ਨੇ ਐਸੀ ਕੈਟਾਗਰੀ ਲਈ 140 ਐਸਟੀ ਕੈਟਾਗਰੀ ਲਈ 74 ਓਬੀਸੀ ਕੈਟਾਗਰੀ ਲਈ 124 EWS ਲਈ 67 ਤੇ ਪਲੱਸ ਕੁਝ ਜਿਹੜੇ ਡਿਸੇਬਿਲਟੀ ਹੁੰਦੇ ਨੇ ਕਿਸੇ ਪ੍ਰੋਬਲਮ ਦੇ ਕਾਰਨ ਲੈ ਵੀ ਕੋਈ ਅੰਗ ਜਾਂ ਉਹਨਾਂ ਦਾ ਕੁਝ ਇਹੋ ਜਿਹਾ ਪ੍ਰੋਬਲਮ ਆਂਦੀ ਹੈ ਜਿਹੜੇ ਮੈਡੀਕਲ ਸਾਈਡ ਤੋਂ ਅਨਫਿਟ ਹੁੰਦੇ ਨੇ ਉਹਨਾਂ ਵਾਸਤੇ ਵੀ 31 ਵੈਕੈਂਸੀਆਂ ਜਿਹੜੀਆਂ ਰੱਖੀਆਂ ਕੀਤੀਆਂ ਗਈਆਂ ਨੇ ਔਰ ਜਿਹੜੀਆਂ ਆਪਣੀ ਅਕ ਸਰਵਿਸ ਇਹਨਾਂ ਦੀਆਂ ਵੈਕੈਂਸੀਆਂ ਨੇ ਉਹ ਤਕਰੀਬਨ ਸਟਾਰਟ ਵੈਕੈਂਸੀਆਂ ਨੇ ਤੇ ਇਹਦਾ ਜਿਹੜਾ ਨੋਟੀਫਿਕੇਸ਼ਨ ਜਿਹੜਾ ਹੈ ਅੱਜ ਹੀ ਜਾਰੀ ਹੋਇਆ ਹੈ ਜਾਰੀ ਜਿੱਦਾਂ ਅੱਜ ਮੈਂ ਵੀਡੀਓ ਬਣਾ ਰਿਹਾ ਜਿਹੜਾ 7 ਮਈ 2025 ਨੂੰ ਅੱਜ ਹੀ ਨੋਟੀਫਿਕੇਸ਼ਨ ਆਇਆ ਤੇ ਇਹਦੀ ਭਰਨ ਦੀ ਜਿਹੜੀ ਡੇਟ ਹੈ ਉਹ ਕੱਲ 8 ਮਈ 2025 ਤੋਂ ਸਟਾਰਟ ਹੋ ਰਹੀ ਹੈ ਕੱਲ 8 ਮਈ 2025 ਤੋਂ ਇਹਦੇ ਫਾਰਮ ਆਨਲਾਈਨ ਭਰਨੇ ਸ਼ੁਰੂ ਹੋ ਜਾਣੇ ਆ ਔਰ ਲਾਸਟ ਡੇਟ ਹੈ ਇਹਦੀ 20 ਮਈ 2025 20 ਮਈ 2025 ਤੱਕ ਹੀ ਤੁਸੀਂ ਇਸ ਵੈਕੈਂਸੀ ਦੇ ਫਾਰਮ ਤੁਸੀਂ ਭਰ ਸਕਦੇ ਹੋ ਇਹਨੂੰ ਭਰਨਾ ਕਿਦਾਂ ਫਰਮਾ ਜੀ ਤੁਸੀਂ ਸਿੱਧਾ ਆਨਲਾਈਨ ਇਹਦੇ ਫਾਰਮ ਅਪਲਾਈ ਕਰ ਸਕਦੇ ਹੋ ਆਈਡੀ ਬੀਆਈ ਦੀ ਅਫੀਸ਼ੀਅਲ ਵੈਬਸਾਈਟ ਤੇ ਜਾਓ ਉੱਥੇ ਤੁਸੀਂ ਇਸ ਫਾਰਮ ਨੂੰ ਅਪਲਾਈ ਕਰ ਸਕਦੇ ਹੋ ਤੇ ਇਹਦੇ ਜਿਹੜੀ ਆਨਲਾਈਨ ਟੈਸਟ ਜਿਹੜਾ ਹੋਣਾ ਤੁਸੀਂ ਜਿਹੜਾ ਵੈਕੈਂਸੀ ਜਿਹੜੇ ਜਿਹੜੇ ਵੀ ਵੈਕੈਂਸੀਆਂ ਭਰਦੇ ਨੇ ਉਹਨਾਂ ਦਾ ਆਨਲਾਈਨ ਟੈਸਟ ਜਿਹੜਾ ਹੋਣਾ 8 ਜੂਨ 2025 ਨੂੰ ਜਿਹੜਾ ਆਨਲਾਈਨ ਟੈਸਟ ਤੁਹਾਡਾ ਲਿਆ ਜਾਊਗਾ ਤੇ ਇਹ ਜਿਹੜਾ ਤੁਹਾਡੇ ਕੋਲ ਤਕਰੀਬਨ 1 ਮਹੀਨੇ ਦਾ ਸਮਾਂ ਹੈ। ਇਹ 1 ਮਹੀਨੇ ਦੇ ਵਿੱਚ ਜੇਕਰ ਜਿਹੜੇ ਆਪਣੇ ਬੱਚੇ ਪੜ੍ਹੇ ਲਿਖੇ ਨੇ ਜਾਂ ਕੁਝ ਆਪਣੇ ਆਰਮੀ ਪਰਸਨ ਬੈਚਲਰ ਡਿਗਰੀ ਕੀਤੀ ਹੋਈ ਹੈ ਉਹ ਇਹਨਾਂ ਦੇ ਵਿੱਚ ਵੈਕੈਂਸੀਆਂ ਵਿੱਚ ਆਪਣਾ ਪੜ ਕੇ ਇੱਕ ਮਹੀਨੇ ਦੇ ਵਿੱਚ ਇਹ ਤਿਆਰੀ ਕਰ ਸਕਦੇ ਨੇ। ਏਜ ਦੀ ਜੇਕਰ ਗੱਲ ਕੀਤੀ ਜਾਵੇ ਜੀ ਇਹਦੀ ਮਿਨੀਮਮ ਏਜ 20 ਸਾਲ ਔਰ ਮੈਕਸਿਮਮ ਏਜ ਇਹਦੇ ਵਿੱਚ 25 ਸਾਲ ਰੱਖੀ ਗਈ ਹੈ। ਮਿਨੀਮਮ ਏਜ 20 ਸਾਲ ਤੇ ਮੈਕਸਿਮਮ ਏਜ 25 ਸਾਲ ਏਜ ਰਿਲੈਕਸੇਸ਼ਨ ਜਿਹੜਾ ਐਸ ਪਰ ਰੂਲ ਹੈ ਐਸਸੀ ਔਰ ਐਸਟੀ ਕੈਟਾਗਰੀ ਲਈ 5 ਸਾਲ, ਓਬੀਸੀ ਔਰ ਜਨਰਲ ਕੈਟਾਗਰੀ ਲਈ 10 ਸਾਲ। ਪਲੱਸ ਜਿਹੜੇ ਡਿਸੇਬਿਲਟੀ ਦੀਆਂ 31% ਦੱਸਿਆ ਸੀ ਉਹਨਾਂ ਵਾਸਤੇ ਰਿਲੈਕਸੇਸ਼ਨ ਏਜ ਹੈ 10 ਸਾਲ। ਔਰ ਜਿਹੜੇ ਆਪਣੇ ਐਕਸ ਸਰਵਿਸਮੈਨ ਵੀਰ ਨੇ ਉਹਨਾਂ ਵਾਸਤੇ ਵੀ ਏਜ ਰਿਲੈਕਸੇਸ਼ਨ 5 ਸਾਲ ਰੱਖੀ ਗਈ ਹੈ। ਤੁਸੀਂ ਜਿਹਨੇ ਵੀ ਐਕਸ ਸਰਵਿਸਮੈਨ ਐਸ ਪੋਸਟ ਨੂੰ ਅਪਲਾਈ ਕਰਨਾ ਚਾਹੁੰਦੇ ਹੋ ਕਿੱਥਾਂ ਪਰ ਸਕਦੇ ਹੋ? ਟੋਟਲ ਟੂ ਡੀਜ ਹੈ ਉਹਨੂੰ ਜਿੰਨੀ ਤੁਸੀਂ ਸਰਵਿਸ ਕਰਕੇ ਆਏ ਹੋ ਉਹਦੇ ਵਿੱਚ ਮਾਈਨਸ ਕਰਦੇ ਆ ਜੀ ਤੇ ਪਲੱਸ ਜਿਹੜੇ 5 ਸਾਲ ਤੁਹਾਨੂੰ ਐਕਸਟਰਾ ਮਿਲ ਰਹੇ ਨੇ ਉਹ ਪਲੱਸ ਕਰਦੇ ਆ ਜੀ ਜੇ ਤੁਸੀਂ ਇਸ ਏਜ ਦੇ ਵਿੱਚ ਆ ਰਹੇ ਹੋ 20 ਤੋਂ 25 ਸਾਲ ਦੇ ਵਿੱਚ ਤੇ ਤੁਸੀਂ ਇਹ ਫਾਰਮ ਅਪਲਾਈ ਕਰ ਸਕਦੇ ਹੋ ਇਹਦੇ ਵਾਸਤੇ ਜਿਹੜੀ ਐਜੂਕੇਸ਼ਨ ਮੰਗੀ ਗਈ ਹੈ ਜੀ ਜਿਹੜੀ ਸਿਵਲ ਦੀ ਬੈਚਲਰ ਡਿਗਰੀ ਮੰਗੀ ਗਈ ਹੈ ਬੈਚਲਰ ਡਿਗਰੀ ਤੋਂ ਬਗੈਰ ਇਸ ਪੋਸਟ ਨੂੰ ਤੁਸੀਂ ਅਪਲਾਈ ਨਹੀਂ ਕਰ ਸਕਦੇ ਕਈ ਵੀ ਮੇਰੇ ਅਕਸਰ ਵੀ ਮੈਨੂੰ ਹੁਣ ਫੋਨ ਕਰਨਗੇ ਸਰ ਸਾਡੇ ਜਿਹੜਾ IGNOU ਐਜੂਕੇਸ਼ਨ ਸਰਟੀਫਿਕੇਟ ਮਿਲਦਾ ਉਹ ਇਹਦੇ ਵਿੱਚ ਅਥਰਾਇਜ਼ ਨਹੀਂ ਹੈ 온ਲੀ ਫੋਰ ਸਿਵਲ ਦੀ ਬੈਚਲਰ ਡਿਗਰੀ ਹੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਔਰ ਉਹਦੇ ਵਾਸਤੇ ਉਹਦੇ ਵਿੱਚ ਵੀ ਕੁਝ ਪਰਸੈਂਟੇਜ ਦੱਸੀ ਹੋਈ ਹੈ ਜਿਹੜੇ ਜਰਨਲ ਔਰ OBC ਕੈਟਾਗਰੀ ਦੇ ਪਰਸਨ ਨੇ ਉਹ 60% ਮਾਰਕਸ ਨਾਲ ਉਹ ਬੈਚਲਰ ਡਿਗਰੀ ਪਾਸ ਕੀਤੀ ਹੋਣੀ ਚਾਹੀਦੀ ਨੇ ਜਿਹੜੇ एससी और एसटी कैटेगरी ਦੇ ਬੰਦੇ ਨੇ ਉਹ ਘਟੋ ਘਟ 55% ਮਾਰਕਸ ਤੋਂ ਘੱਟ ਉਹਨਾਂ ਦੇ ਨਹੀਂ ਹੋਣੀ ਚਾਹੀਦੇ ਤੁਸੀਂ ਤਦ ਹੀ ਇਹ ਫਾਰਮ ਨੂੰ ਅਪਲਾਈ ਕਰ ਸਕਦੇ ਹੋ। اور ਨਾਲ ਹੀ ਇਹਨਾਂ ਨੇ ਇੱਕ ਹੋਰ অপਸ਼ਨ ਲਾਇਆ ਲੈ ਵੀ ਕੰਪਿਊਟਰ ਦੀ ਨੋਲਜ ਹੋਣੀ ਵੀ ਬੰਦੇ ਨੂੰ ਜ਼ਰੂਰੀ ਹੈ। ਲੈ ਵੀ ਉਹਨਾਂ ਨੇ ਕੰਪਿਊਟਰ ਦਾ ਡਿਪਲੋਮਾ ਨਹੀਂ ਮੰਗਿਆ ਪਰ ਕੰਪਿਊਟਰ ਦੀ ਨੋਲਜ ਹੋਣੀ ਜ਼ਰੂਰੀ ਹੈ। ਜਿਹੜਾ ਟੈਸਟ ਹੈ ਇਹ ਤੁਹਾਡਾ ਟੈਸਟ ਲੌਜੀਕਲ ਰਾਈਜ਼ਿੰਗ ਐਂਡ ਡਾਟਾ ਐਨਾਲਾਈਜ਼ਸ ਕਿਉਂਕਿ ਤੁਹਾਨੂੰ ਪਤਾ ਹੁਣ ਬੈਂਕ ਦੀ ਜੋਬ ਹੈ ਤੇ ਡਾਟਾ ਐਨਲਾਈਜ਼ ਤਾਂ ਪੱਕਾ ਹੋਊਗਾ ਇਹ ਟੋਟਲ ਕੁਐਸਚਨ ਤੁਹਾਡੇ ਕੋਲੇ 60 ਕੁਐਸਚਨ ਆਣਗੇ ਔਰ ਐਦਾ ਜਿਹੜਾ ਮਾਰਕਸ ਹੈ ਇੱਕ ਕੁਐਸਚਨ ਦਾ ਇੱਕ ਮਾਰਕਸ ਹੈ ਤੇ ਜਿਹੜਾ ਟਾਈਮ ਹੈ ਤੁਹਾਨੂੰ 40 ਮਿੰਟ ਹੀ ਟਾਈਮ ਮਿਲੇਗਾ 60 ਕੁਐਸਚਨ 60 ਮਾਰਕਸ ਪਲੱਸ ਟਾਈਮ 40 ਮਿੰਟ ਇੰਗਲਿਸ਼ ਲੈਂਗੁਏਜ ਵਾਸਤੇ 40 ਕੁਐਸਚਨ ਆਣਗੇ ਜੀ 40 ਮਾਰਕਸ ਹੈ ਔਰ 20 ਮਿੰਟ ਟਾਈਮ ਹੈ ਦਾ ਉਦੋਂ ਬਾਅਦ ਕੋਆਰਡੀਨੇਟਰ ਐਟੀਟਿਊਡ ਵਾਸਤੇ 40 ਕੁਐਸਚਨ ਆਣਗੇ 40 ਮਿੰਟ ਟਾਈਮ ਹੈ ਆ 40 ਕੁਐਸਚਨ ਆਣਗੇ ਔਰ 40 ਹੀ ਮਾਰਕਸ ਨੇ ਔਰ 35 ਮਿੰਟ ਟਾਈਮ ਹੈ ਦਾ ਉਦੋਂ ਬਾਅਦ ਜਨਰਲ ਇਕਨੋਮੀ ਐਂਡ ਬੈਂਕਿੰਗ ਅਵੇਅਰਨੈਸ ਇਹ ਟੋਡੇ ਟੋਟਲ 60 ਕੁਐਸਚਨ ਆਣਗੇ ਇਹਦੇ ਮਾਰਕਸ ਲਏ 60 ਹੀ ਨੇ ਔਰ ਟਾਈਮ ਟੋਡੇ ਕੋਲ ਟੋਟਲ 25 ਮਿੰਟ ਹੋਊਗਾ ਇਹਦੇ ਵਿੱਚ ਇਹਨਾਂ ਨੇ ਇੱਕ ਹੋਰ 네ਗੇਟਿਵ ਪੁਆਇੰਟ ਲਾਤਾ ਜੇ ਤੁਸੀਂ ਇਹਨਾਂ ਕੁਐਸਚਨਾਂ ਨੂੰ ਸੱਟੇ ਨਾਲ ਨਹੀਂ ਲਿਖ ਸਕਦੇ ਸੱਟੇ ਨਾਲ ਲਿਖੋਗੇ ਤੇ ਇਹਦੇ ਵਿੱਚ ਮਾਈਨਸ ਪੁਆਇੰਟ ਦਿੱਤੇ ਗਏ ਨੇ ਜੇ ਤੁਸੀਂ ਕੋਈ ਵੀ ਕੁਐਸਚਨ ਇਹਦੇ ਵਿੱਚ ਗਲਤ ਟਿਕ ਮਾਰਕ ਕਰਦੇ ਹੋ ਤੇ 네ਗੇਟਿਵ ਮਾਰਕਸ ਨੇ ਉਹ 네ਗੇਟਿਵ ਮਾਰਕਸ ਕਿੰਨਾ ਨੇ 0.25 0.25 ਪਰਸੈਂਟ ਦੇ ਹਿਸਾਬ ਨਾਲ ਲੈ ਵੀ ਤੁਹਾਡੇ ਇਹ ਕੁਐਸਚਨ ਜਿਹੜੇ ਸਹੀ ਨੇ ਉਹਨਾਂ ਵਿੱਚ ਉਹ ਮਾਰਕਸ ਕੱਟ ਦਿੱਤੇ ਜਾਣਗੇ ਤੇ ਜਿਹੜਾ ਇਹਦੀ ਫੀਸ ਦੀ ਗੱਲ ਕਰੀਏ ਜੀ ਫੀਸ ਜਿਹੜੀ ਹੈਗੀ ਐ ਐਸਸੀ ਐਸਟੀ ਕੈਟਾਗਰੀ ਲਈ 250 ਰੁਪਏ ਫੀਸ ਹੈ ਜਿਹੜੀ ਆਨਲਾਈਨ ਤੁਸੀਂ ਜਦੋਂ ਫਾਰਮ ਭਰਦੇ ਹੋ ਐਸ ਫੀਸ ਨੂੰ ਜਦੋਂ ਪੇਡ ਕਰੋਗੇ ਟੋਟਲ ਫੀਸ ਟੋੜੀ ਹੈਗੀ ਆ 250 ਰੁਪਏ ਔਰ ਜਰਨਲ ਔਰ ਓਬੀਸੀ ਕੈਟਾਗਰੀ ਲਈ ਫੀਸ ਹੈਗੀ 1050 ਰੁਪਏ ਇੱਕ ਵਾਰੀ ਫੇਰ ਮੈਂ ਰਿਪੀਟ ਕਰ ਰਿਹਾ ਐਸਸੀ ਐਸਟੀ ਔਰ ਪੀਡਬਲਯੂਬੀਡੀ ਜਿਹੜੇ ਕੈਟਾਗਰੀ ਦੇ ਲੋਕ ਨੇ ਉਹਨਾਂ ਵਾਸਤੇ ਟੋਟਲ ਫੀਸ ਹੈ 250 ਰੁਪਏ ਜਰਨਲ ਔਰ OBC ਕੈਟਾਗਰੀ ਵਾਸਤੇ ਟੋਟਲ ਫੀਸ ਹੈ 1050 ਰੁਪਏ ਇਹ ਛੋਟੀ ਜੀ ਜਾਣਕਾਰੀ ਮੈਂ ਤੁਹਾਡੇ ਸਾਹਮਣੇ ਲੈ ਕੇ ਆਇਆ ਸੀ ਮੈਂ ਮੇਰੇ ਕੋਲੇ ਅੱਜ ਮਾਰਨਿੰਗ ਟਾਈਮ ਹੀ ਤਕਰੀਬਨ ਨੋਟੀਫਿਕੇਸ਼ਨ ਆਇਆ ਸੀ ਚਲੋ ਮੈਂ ਸੋਚਿਆ ਕਿ ਉਹਨਾਂ ਲਈ ਵੀ ਆਪਣੇ ਗਰੁੱਪ ਦੇ ਵਿੱਚ ਇਹ ਚੀਜ਼ਾਂ ਸਾਂਝੀਆਂ ਕੀਤੇ ਜਾਣ ਖਾਸ ਕਰਕੇ ਜਿਹੜੇ ਸਿਵਲ ਦੇ ਵਿੱਚ ਬੱਚੇ ਨੇ ਜਿਹੜੇ ਸਾਡੇ ਤਕਰੀਬਨ ਗ੍ਰੈਜੂਏਸ਼ਨ ਕਰ ਰਹੇ ਨੇ ਤੇ ਕਿਉਂ ਨਾ ਉਹਨਾਂ ਦੇ ਕੰਮ ਆ ਜੇ ਕਿਉਂਕਿ ਆਈਡੀ BI ਬੈਂਕ ਦੇ ਵਿੱਚ ਜੋਬ ਹੈ ਤੇ ਤੁਹਾਡੀ ਜਿਹੜੀ ਸੈਲਰੀ ਹੈ ਉਹ 40 30 ਤੋਂ 40000 ਰੁਪਏ ਬੇਸਿਕ ਪੇ ਨਾਲ ਸਟਾਰਟ ਹੋਣੀ ਹੈ ਜੋ ਸਟਾਰਟਿੰਗ ਸੈਲਰੀ ਹੈ 30 ਤੋਂ 40000 ਬੇਸਿਕ ਪੇ ਨਾਲ ਸਟਾਰਟ ਹੋਣੀ ਹੈ ਤੇ ਤੁਸੀਂ ਆਪ ਹੀ ਕੈਲਕੂਲੇਸ਼ਨ ਕਰਕੇ ਦੇਖ ਲਓ ਜੇ ਬੇਸਿਕ ਪੇ 30 ਤੋਂ 40000 ਅੱਜ ਸਟਾਰਟ ਹੋ ਰਹੀ ਹੈ ਤੇ ਤੁਹਾਡੀ ਪੇ ਕਿੰਨੀ ਬਣ ਜੂਗੀ ਲੈ ਵੀ ਸਟਾਰਟਿੰਗ ਜੇ ਤੁਹਾਨੂੰ 50 60000 ਰੁਪਏ ਜਿਹੜੀ ਸੈਲਰੀ ਮਿਲਣੀ ਸ਼ੁਰੂ ਹੋ ਜੇ ਤੇ ਬਹੁਤ ਹੀ ਅਛੀ ਰ ਹੈ ਵੀ ਅਪਰਚੂਨਿਟੀ ਹੈ ਜੇ ਤੁਸੀਂ ਇਸ ਵੀਡੀਓ ਨੂੰ ਤੁਹਾਨੂੰ ਸਮਝਣ ਲੱਗਦੀ ਲੱਗੀ ਵਧੀਆ ਹੈ ਜਾਂ ਤੁਸੀਂ ਇਹ ਫਾਰਮ ਨੂੰ ਅਪਲਾਈ ਕਰਨਾ ਚਾਹੁੰਦੇ ਹੋ ਤੇ ਤੁਸੀਂ ਆਨਲਾਈਨ ਆਈਡੀ ਵੀਪੀਆਈ ਬੈਂਕ ਦੀ ਜਿਹੜੀ ਅਫੀਸ਼ਨ ਵੈਬਸਾਈਟ ਹੈ ਉਹਦੇ ਉੱਤੇ ਜਾ ਕੇ ਕੱਲ ਤੋਂ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਲਾੜਦੇ ਤਰਫੋਂ ਮੈਂ ਹੌਲਰ ਮਦਨ ਸਾਫਾ ਸੈਨਿਕ ਭਲਾਈ ਸੁਸਾਇਟੀ ਰਜਿਸਟ੍ਰੇਸ਼ਨ ਨੰਬਰ 1576 ਬਦੋਂ ਸਾਰੇ ਹੀ ਆਪਣੇ ਐਕ ਸਰਵਿਸਮੈਨ ਵੀਰਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਪਿਆਰ ਭਰੀ ਸਤਿਕਾਰ ਜੈ ਹਿੰਦ